ਵੀਡੀਓ ਬਣਾਈ ਹੋਈ ਜੋਤ।
ਕੋਈ ਵੀ ਧਿਰ ਇਹੋ ਜਿਹੀ
ਲੈ ਕਿੱਥੇ ਕੱਢ ਉਹ ਕਿਆ
ਨਾ ਨੰਬਰ ਦੇ।
ਨਹੀਂ ਰਹੀ ਜਿਹੜੀ ਸਾਡੇ ਹੱਕਾਂ ਦੀ ਗੱਲ ਕਰੇ।
ਕੀ ਆ ਨੰਬਰ ਦੇ ਉਹਦਾ। ਕਿੱਥੋਂ ਦਾ ਕਿੱਥੋਂ ਦਾ ਇਹ?
ਉਹਦਾ ਕਾਰਨ ਆ ਕਾਰਨ ਇਹ ਆ ਕਿ ਸਾਡੀ
ਜਲੰਧਰ ਦਾ ਵੀਰੇ।
ਕੀ ਹੈ ਨਾਮ ਉਹਦਾ?
ਹਰੇਕ ਧਿਰ ਜਾ ਕੇ ਦਿੱਲੀ ਨਾਲ ਜੁੜ ਗਈ।
ਸਤਨਾਮ।
ਲੈ ਲਾ ਲਾ ਉਹਨੂੰ ਜਲਦੀ ਕਰ ਫੋਨ ਲਾ।
ਫੋਨ ਲਾ।
ਜਦੋਂ ਉਹ ਦਿੱਲੀ ਨਾਲ ਜੁੜ ਜਾਂਦੇ ਆ ਤਾਂ ਫਿਰ ਜਿਹੜੇ ਪੰਜਾਬ ਦੇ ਮਸਲੇ ਨੇ ਉਹਨਾਂ ਨੂੰ ਅਣਗੌਲਿਆ ਕਰ ਦਿੰਦੇ ਨੇ, ਇੱਥੋਂ ਤੱਕ ਕਿ ਉਹਨਾਂ ਨੂੰ ਇਹ ਲੱਗਦਾ ਵੀ ਜੇ
ਮੇਰੇ ਵਾਲਾ ਚੱਕ ਕਿੱਥੇ ਆ? ਜਾਂ ਲਿਆ ਚ ਗੱਡੀ ਚ ਕੱਢ ਕੇ, ਮੇਰਾ ਰਹਿ ਗਿਆ ਗੱਡੀ ਚ, ਫੋਨ ਆ ਦੇ ਪਿਆ ਗੱਡੀ ਖੜੀ ਆ ਦੇ ਖੜੀ।
ਵਰਦਾ ਵੇ ਆ ਗੱਡੀ ਚਲਾਈ ਮੈਂ ਫੋਨ ਚਾਰਜ ਗੱਡੀ ਚਲਾਈ ਮੈਂ ਇੱਕ
ਅਸੀਂ ਕਿਸੇ ਪੰਜਾਬ ਦੀ ਸਮੱਸਿਆ ਦੇ ਉੱਤੇ ਬੋਲਾਂਗੇ ਤਾਂ ਸਾਡਾ
ਹੈਗਾ
ਮਿੰਟ ਚਾਰਜ
ਦੂਜੇ ਪਾਸਿਓਂ ਨੁਕਸਾਨ ਨਾ
ਹੈਗਾ ਤੇਰੇ ਕੋਲ? ਲਾ।
ਲੈ ਲਾਈ।
ਹੋ ਜੇ। ਸੋ ਕਹਿਣ ਦਾ ਮਤਲਬ ਇਹ ਆ, ਇਸ ਕਰਕੇ ਪੰਜਾਬ ਦੀ ਸਮੱਸਿਆ ਕੋਈ ਛੋਟੀ ਨਹੀਂ।
ਲੈ
ਸਮੱਸਿਆ ਜਿਵੇਂ ਬਾਈ ਭਾਨਾ ਦੱਸ ਕੇ ਗਿਆ ਵੀ ਸਾਡੇ ਬੱਚੇ ਇੱਥੋਂ ਬਾਹਰਲੇ ਦੇਸ਼ਾਂ ਜਾ ਰਹੇ ਆ, ਉਹ ਇਸ ਕਰਕੇ ਜਾ ਰਹੇ ਆ ਵੀ
ਕਿੰਨੇ ਲੱਖ ਰੁਪਈਆ?
ਨੌ ਲੱਖ ਰੁਪਇਆ ਵੀਰੇ।
ਸ਼ਾਇਦ ਇੱਥੇ ਪਤਾ ਨਹੀਂ ਕੁਛ ਹੈ ਹੀ ਨਹੀਂ।
ਨੌ ਲੱਖ ਰੁਪਈਆ।
ਹਾਂ, ਜਾਲੀ ਵੀਜ਼ਾ ਤੋਂ ਇੱਕ ਵੀਡੀਓ ਤਾਂ ਨਹੀਂ ਦਿਖਾਉਂਦਾ ਸੀ ਆਸਟ੍ਰੇਲੀਆ ਵਾਲਾ ਵੀਡੀਓ, ਉਵੇਂ ਹੀ ਆ ਇਹ।
ਹਾਲਾਂਕਿ ਇਹ ਉਹ ਖਿੱਤਾ ਗਾ, ਉਹ ਵਾਦੀ ਆ, ਉਹ ਧਰਤੀ ਆ, ਇੱਥੇ ਸਭ ਤੋਂ ਜ਼ਿਆਦਾ
ਉਹ ਫੋਨ ਚੱਕ ਕੇ ਲਿਆ ਯਾਰ,
ਮੇਰੇ
ਕੁਛ ਇੱਥੇ
ਜਾ
ਵਾਲਾ ਫੋਨ ਚੱਕ ਲਈ ਜਾ,
ਇੱਥੇ ਮਹਾਰਾਜਾ ਰਣਜੀਤ
ਜਲਦੀ ਕਰ ਯਾਰ,
ਜਲਦੀ ਕਰ,
ਸਿੰਘ
ਹੋਰ ਤੋਂ ਲਾ ਲਾ ਤੂੰ ਹੀ ਲਾ
ਟਾਈਮ
ਦੇ ਰਾਜ ਤੋਂ ਲੈ ਕੇ,
ਓਏ, ਇਹਨਾਂ ਤੋਂ ਲਾ, ਇਹਨਾਂ ਤੋਂ ਲਾ ਓਏ
ਭੱਜ ਕੇ ਜਾਈ।
ਉਦੋਂ ਪਹਿਲਾਂ ਤੋਂ ਲੈ ਕੇ
ਓਏ ਇਹ ਤੋਂ ਲਾ, ਇਹਨਾਂ
ਇਹਨਾਂ ਨੰਬਰ ਦੇ
ਜਿਹੜਾ ਵੀ ਵਿਦੇਸ਼ੀ ਆਉਂਦਾ ਸੀ, ਸਭ ਤੋਂ ਪਹਿਲਾਂ ਖੈਬਰ
ਨੰਬਰ ਲਾ ਲਾ।
ਅਠਾਨਵੇਂ ਇੱਕ ਸੌ ਉਣੰਜਾ ਵੀਰੇ,
ਦਰੇ ਨੂੰ ਪਾਰ ਕਰਕੇ ਇਸੇ ਧਰਤੀ ਨੂੰ ਲੁੱਟਣ ਵਾਸਤੇ ਇੱਥੋਂ ਆਉਂਦਾ ਸੀ।
ਪਚਵੰਜਾ।
ਇਕੱਲੇ ਅੰਗਰੇਜ਼ਾਂ ਨੂੰ ਛੱਡ ਕੇ ਬਾਕੀ ਸਾਰੇ ਅਫਗਾਨਿਸਤਾਨ ਦੇ ਰਸਤੇ ਇੱਧਰ ਆਏ ਨੇ।
ਪਚਵੰਜਾ ਛੇ ਸੌ।
ਅੰਗਰੇਜ਼ ਇਕੱਲੇ ਆ ਜਿਹੜੇ ਪੱਛਮੀ ਬੰਗਾਲ ਦੇ ਵਿੱਚ ਐਂਟਰ ਕੀਤੇ ਸੀ, ਉਹ ਉੱਧਰੋਂ ਆਏ ਸੀ।
ਡੇਢ ਸਾਲ ਹੋ ਗਿਆ ਨੱਤੀ ਲਾਰੇ ਲਾਈ ਜਾਂਦੇ, ਲਾਰੇ ਲਾਰੇ।
ਆਉਂਦੇ ਆਉਂਦੇ ਉਹ ਵੀ ਪੰਜਾਬ ਆ ਕੇ ਉਹਨਾਂ ਨੇ ਇਹਨੂੰ ਵੀ ਆਪਣੇ ਕਬਜ਼ੇ 'ਚ ਕਰ ਲਿਆ।
ਲੱਗ ਗਿਆ।
ਸੋ ਵੀਰੋ, ਕਾਰਨ ਇਹ ਆ ਵੀ ਹੁਣ ਜਿਹੜੀ ਵੀ ਪਾਰਟੀ ਇੱਥੇ ਰਾਜ ਕਰਦੀ ਆ, ਕੋਈ ਕਰਦੀ ਆ, ਉਹਨਾਂ ਦਾ ਮਕਸਦ ਦੱਸਣਾ ਕੁਝ ਹੋਰ ਹੁੰਦਾ, ਅੰਦਰ ਖਾਤੇ
ਹਰਮਨਦੀਪ ਸਿੱਧਵਾਂ ਬੇਟ ਤੋਂ ਕਹਿੰਦਾ, ਅਰਸ਼ਦੀਪ ਤੇ ਹਰਮਨਦੀਪ।
ਹੈਲੋ,
ਕੁਝ ਹੋਰ ਹੁੰਦਾ। ਇੱਥੇ ਜਦੋਂ ਅਸੀਂ ਇਸ ਸਰਕਾਰ ਨੂੰ ਲੈ ਕੇ ਆਏ ਜਾਂ
ਸਤਨਾਮ ਸਿੰਘ ਜੀ ਬੋਲਦੇ ਹੋ?
ਮੈਡਮ ਬੋਲ,
ਪਿਛਲੀਆਂ ਸਰਕਾਰਾਂ ਨੂੰ ਦੇਖੀਏ ਤਾਂ ਉਹਨਾਂ ਦਾ ਮਕਸਦ ਇਹੀ ਸੀ।
ਹੈਲੋ
ਹੁਣ ਕਾਰਨ ਕੀ ਹੋ ਰਿਹਾਗਾ ਵੀ ਜਿਹੜੀ ਇਹ ਸਰਕਾਰ
ਮੈਡਮ, ਉਹਨਾਂ ਨੂੰ ਬਾਈ ਜੀ ਨੂੰ ਕਹੋ ਕਰੇ ਭਾਨੇ ਸਿੱਧੂ ਦਾ ਫੋਨ ਆਗਾ।
ਮੈਡਮ ਨੂੰ ਲਾ ਲਓ, ਮੈਡਮ ਦੇ ਖਾਤੇ 'ਚ ਗਏ ਪੈਸੇ।
ਆਈ ਆ, ਇਹਦਾ ਸਾਨੂੰ ਬੜੀ ਵੱਡੀਆਂ ਆਸਾਂ ਸੀ, ਪਰ ਉਹ ਆਸਾਂ ਸਾਡੀਆਂ ਧਰੀਆਂ ਧਰਾਈਆਂ ਰਹਿ ਗਈਆਂ।
ਤੇ ਮੇਰੀ ਗੱਲ ਸੁਣ ਭੈਣ ਮੇਰੀ, ਨੌ ਲੱਖ ਰੁਪਈਆ ਇੱਧਰ ਮੇਰੇ ਕੋਲੇ ਰੈਲੀ ਦੇ ਵਿੱਚ ਆਏ ਹੋਏ ਨੇ ਮਿਲਣ ਇਹ ਬੰਦੇ।
ਉਹ ਰਹਿ ਇਸ ਕਰਕੇ ਗਈਆਂ ਕਿ
ਕੀ ਨਾਮ ਆ ਬਾਈ?
ਸਿੱਧਵਾਂ ਬੇਟ ਤੋਂ ਹਰਮਨਦੀਪ,
ਸਿੱਧਵਾਂ ਬੇਟ ਤੋਂ ਹਰਮਨ
ਇਹਨਾਂ ਨੇ ਸਾਨੂੰ ਹਾਥੀ ਤੇ ਦੰਦਾਂ
ਅਰਸ਼ਦੀਪ ਸਿੰਘ।
ਅਰਸ਼ਦੀਪ ਤੇ ਹਰਮਨਦੀਪ,
ਵਾਲਾ ਕੰਮ ਕੀਤਾ, ਦਿਖਾਇਆ ਕੁਝ
ਅਰਸ਼ਦੀਪ ਸਿੰਘ ਤੇ ਕੀ ਆ?
ਹਰਮਨ ਹਰਮਨਦੀਪ ਤੇ ਹਰ
ਹੋਰ, ਅੰਦਰ ਖਾਤੇ ਕੁਝ ਹੋਰ।
ਹਾਂ ਭੈਣ ਬਣ ਕੇ ਇਹਨਾਂ ਦੇ ਪੈਸੇ ਵਾਪਸ ਕਰ ਦਿਓ।
ਦਿਖਾਇਆ ਕਿਵੇਂ ਹੋਰ ਆ?
ਭਾਨਾ ਸਿੱਧੂ ਬੋਲਦਾ।
ਇਹ ਛੋਟੀ ਜੀ ਗੱਲ ਨੂੰ ਤੇ ਵੱਡੀ ਬਣਾ ਕੇ ਪੇਸ਼ ਕਰਦੇ ਆ।
ਇਹ ਆਏ ਨੇ, ਘੱਟੋ ਘੱਟ ਅਸੀਂ ਹੈਗੇ ਆ ਤਲਵੰਡੀ ਏਰੀਆ ਦੇ ਵਿੱਚ, ਐਡੀ ਦੂਰ ਸਾਡੇ ਕੋਲੇ ਆਏ ਨੇਗੇ ਇਹ ਰੈਲੀ ਦੇ ਵਿੱਚ।
ਕਰਦੇ ਆ ਵੀ ਇੱਕ ਛੋਟੇ ਜਿਹੇ ਕੰਮ ਨੂੰ ਪਿੰਡਾਂ ਦੇ ਵਿੱਚ ਫਲੈਕਸ ਲਾ ਲਾ ਕੇ ਉਹਨੂੰ ਵੱਡਾ ਕਰਤਾ।
ਭੈਣ ਮੇਰੀ, ਇਹਨਾਂ ਦੇ ਪੈਸੇ ਵਾਪਸ ਕਰ ਦਿਓ, ਕਿਤੇ ਇਹ ਨਾ ਹੋਵੇ ਵੀ ਟਰਾਲੀਆਂ ਹੁਣ ਸਾਨੂੰ ਇੱਧਰ ਨੂੰ ਹੀ ਮੋੜਨੀਆਂ ਪੈ ਜਾਣ। ਸਾਡਾ ਪੰਜਾਬ ਦੇ ਵਿੱਚ ਪੰਜਾਬ ਬਚਾਊ ਯਾਤਰਾ ਚੱਲ ਰਹੀ ਆ ਮੇਰੇ ਤੇ ਲੱਖੇ ਬਾਈ ਦੀ।
ਜਦੋਂ ਵੱਡਾ ਕਰ ਦਿੰਦਾ, ਸਾਡੇ ਵੀ ਉਹਨੂੰ ਪੜ੍ਹਦੇ ਆ ਵੀ ਹਾਂ, ਇਹਨੇ ਆਹ ਇੰਨੇ ਕੰਮ ਕਰਤੇ, ਪਰ ਕੰਮ ਕੋਈ ਨਹੀਂ ਉਹ ਹੋਇਆ ਹੁੰਦਾ।
ਹਾਂ
ਕੰਮ ਦੀ ਜਦੋਂ ਅਸੀਂ ਤਹਿ ਤੱਕ ਜਾਂਦੇ ਆ, ਉਹ ਸਿਰੇ ਤੱਕ ਉਹ ਗੱਲ ਨਹੀਂ ਜਾਂਦੀ। ਸੋ ਇਸ ਕਰਕੇ ਇਸ ਪਾਰਟੀ ਦਾ ਸਭ ਤੋਂ ਵੱਡਾ ਦੁੱਖ ਸਾਨੂੰ ਇਹ ਹੋਇਆ ਕਿ ਇਹਦੇ ਤੇ
ਨਹੀਂ ਨਹੀਂ, ਪੰਦਰਾਂ ਤਰੀਕ ਭੈਣ ਮੇਰੀ ਇਹ ਦੂਰ ਆ। ਪੰਦਰਾਂ ਤਰੀਕ ਕਿੰਨੇ ਦਿਨ ਹੈ? ਪੰਦਰਾਂ ਤਰੀਕ।
ਨਹੀਂ ਨਹੀਂ, ਬਹੁਤ ਟਾਈਮ ਤੇ
ਸਾਨੂੰ ਆਸਾਂ ਵਾਲੀਆਂ
ਹਜੇ ਤਾਂ ਮਹੀਨੇ ਵਾਂਗੂ ਪਿਆ ਬਾਈ।
ਟਾਈਮ ਲਈ ਜਾਂਦੇ ਵੀਰੇ।
ਆਸਾਂ ਹੋਣ ਕਰਕੇ ਉਹ ਗੱਲ
ਹੁਣ ਅੱਜ
ਅੱਛਾ ਆਹ
ਹੁਣ ਖੜ
ਸੋਮਵਾਰ ਦਾ ਟਾਈਮ ਸੀ ਪਹਿਲਾਂ।
ਓਕੇ ਓਕੇ ਅੱਜ ਤੇ ਹੁਣ ਨਾ ਮੇਰੀ ਗੱਲ ਸੁਣੋ, ਹੁਣ ਇਹਨਾਂ ਨੂੰ ਥੋੜੇ ਦਿਨਾਂ ਦੇ ਵਿੱਚ ਵਿੱਚ ਭੈਣ ਮੇਰੀ ਇਹਨਾਂ ਦਾ ਹੱਲ ਕਰਦੇ, ਠੀਕ ਹੈ?
ਗਈ ਉੱਥੇ ਜਾ ਕੇ। ਸੋ ਇਸ ਕਰਕੇ ਹੁਣ ਸਾਨੂੰ ਇਹ ਵੀ ਪਤਾ ਲੱਗਦਾ ਵੀ ਹੁਣ ਅਸੀਂ ਕਿੱਧਰ ਨੂੰ ਜਾਈਏ।
ਠੀਕ ਹੈ ਭੈਣੇ,
ਕਿੰਨੀ
ਸਭ ਤੋਂ ਪਹਿਲਾਂ ਤਾਂ ਇੱਕ
ਹਾਂ ਦੁਬਾਰਾ ਨਾ
ਤਰੀਕ ਨੂੰ ਕਹਿੰਦੇ?
ਗੱਲ ਇਹ ਮਨ 'ਚ ਵਸਾ ਲਓ ਵੀ
ਭੈਣ ਬਣ ਬਣ ਕੇ ਇਹਨਾਂ ਨੂੰ ਆਉਣਾ ਪਵੇ। ਠੀਕ ਹੈ ਭੈਣੇ,
ਤਰੀਕ ਪੁੱਛੋ ਕਿੰਨੇ ਕਹਿੰਦੇ?
ਜਿੰਨਾ ਚਿਰ ਸਾਡੀ ਜਿਹੜੀ ਖੇਤਰੀ ਧਿਰ ਆ, ਕੋਈ ਉਹ ਨਹੀਂ ਚੱਕੀ ਜਿਹੜੀ
ਜਾ। ਓਕੇ ਓਕੇ ਨਹੀਂ ਮੈਂ ਆਹ ਅੱਜ ਕਿੰਨੀ ਤਰੀਕ ਹੈ?
ਅੱਜ ਹੈਗੀ
ਸੀਗੀ,
ਸਤਾਰਾਂ।
ਸਤਾਰਾਂ।
ਉਹ ਵੀ ਸਾਡੇ ਉਹਨਾਂ ਨਾਲ ਜੁੜ ਕੇ ਜਾ ਕੇ ਬੀਜੇਪੀ ਵਾਲਿਆਂ ਨਾਲ, ਪਹਿਲਾਂ ਵੀ ਬੀਜੇਪੀ ਨਾਲ ਜੁੜਿਆ, ਉਹ ਵੀ ਸਾਡਾ ਕਾਰਜਕਾਲ
ਉਹ ਕਹਿੰਦੇ ਮੈਂ ਵੀਹ ਤਰੀਕ ਨੂੰ ਕੁਝ ਪਾ ਨਹੀਂ ਆ, ਕੁਝ ਹੋਰ ਪਾ ਨਹੀਂ ਆ। ਜਾ ਵਗ ਜਾਓ, ਠੀਕ ਹੈ ਨਾ ਗੱਲ? ਤੇ ਹੁਣ ਮੇਰੀ ਗੱਲ ਸੁਣ ਲਓ, ਸਾਥ ਸਾਡਾ ਦੇ ਦਿਆ ਕਰੋ, ਕੱਲਾ
ਨਹੀਂ, ਨਾਲ ਹੁਣ
ਉਹ ਵੀ ਖਤਮ ਹੋ
ਐਵੇਂ ਨਾ ਰਿਹਾ ਕਰੋ,
ਸਾਥ ਨੂੰ
ਗਿਆ।
ਨਾਲ ਦੀ ਗੱਲ ਨਹੀਂ ਹੈਗੀ, ਠੀਕ ਹੈ ਨਾ?
ਸਾਡੀ ਗੱਲ ਕਰਨ ਵਾਲਾ ਉਹਦੇ
ਸਾਥ
ਜਿੱਥੇ
ਕੋਲੇ ਕੋਈ
ਸਾਡਾ ਵੀ ਦੇ ਦਿਆ ਕਰੋ।
ਕਰੋ ਫੋਨ, ਅਸੀਂ ਹਾਜ਼ਰ
ਬੰਦੇ ਨਹੀਂ ਰਿਹਾ
ਹਾਂ
ਹੋਵਾਂਗੇ ਨਾਲ।
ਜਿਹੜਾ ਸਾਡੀ ਕਲਿਆਣ
ਠੀਕ ਆ,
ਬਾਈ ਨੰਬਰ ਨੰਬਰ ਕੋਈ
ਦੀ ਗੱਲ ਕਰੇ, ਕਿਉਂਕਿ ਜਿਹੜੀਆਂ ਉਹ ਪਾਰਟੀਆਂ ਨੇ ਉਹਨਾਂ ਨੇ ਗੱਲ ਕਰਨੀ ਆ, ਉਹਨਾਂ ਨੇ
ਤੇ ਹੈ ਸਮਝ ਆ ਗਈ ਨਾ ਤੁਹਾਨੂੰ ਗੱਲ?
ਇੱਧਰ ਗੱਲ ਸੁਣ।
ਸਾਂਝੀ ਸਾਂਝੀ ਗੱਲ ਕਰਨੀ ਆ।
ਉਹ ਕਹਿੰਦੀ ਮੈਂ ਦੇ ਦਿੰਨੀ ਆ, ਤੇ ਨਹੀਂ ਫਿਰ ਸਾਨੂੰ ਐਂ ਤੁਹਾਨੂੰ ਪਿੰਡਾਂ ਪੁੰਡਾਂ 'ਚ ਹੀ ਮਿਲਾਂਗੇ ਅਸੀਂ,
ਸੋ ਇਸ ਕਰਕੇ ਮੇਰੇ ਵੀਰੋ,
ਨਹੀਂ ਨਹੀਂ, ਇਹ ਤਾਂ ਘਰੋਂ
ਠੀਕ ਆ? ਇੱਥੇ ਆਇਆ।
ਜਿਹੜਾ ਮਸਲਾ ਹੈਗਾ ਦਿਨੋਂ ਦਿਨ ਹੁਣ ਗੰਭੀਰ
ਹੋ ਕੇ ਆਏ ਆ।
ਹਾਂ
ਹੁੰਦਾ ਜਾਂਦਾਗਾ, ਇਹਦੇ ਬਾਰੇ ਸੋਚਣਾ ਜ਼ਰੂਰ ਪਊਗਾ, ਕਿਉਂਕਿ
ਹਾਂ
ਜਿਹੜੀਆਂ ਸਾਡੀਆਂ ਜ਼ਮੀਨਾਂ ਨੇ ਉਹ ਵੀ ਘਟਦੀਆਂ ਜਾਂਦੀਆਂ ਨੇ।
ਫਿਰ ਹੁਣ ਲਾ ਲਾ ਫੋਨ, ਮੈਂ ਤੈਨੂੰ ਕਹੀ ਤਾਂ ਜਾਣਾ
ਸਾਡੀ ਜਿਹੜੀ ਆਮਦਨ ਦੇ ਸਾਧਨ ਆ ਉਹ ਵੀ ਮਤਲਬ ਕਿ ਘਟਦੇ ਜਾਂਦੇ।
ਫੋਨ ਲਾ ਲਾ। ਬਾਕੀ ਦੋ ਤਿੰਨ ਤਾਂ ਗੱਲਾਂ ਤੁਹਾਨੂੰ ਮੈਂ ਦੱਸ ਦਿੰਦਾ। ਇੱਕ ਵਾਰੀ ਜਾ ਕੇ ਆਪਾਂ ਸਾਰੀ ਹੀ ਗੱਲ ਕਹੀ ਆ, ਫਲੈਕਸ ਬੋਰਡਾਂ ਵੱਡੇ ਵੱਡੇ ਕਢਾ ਕੇ ਲਾ ਲਓ ਵੀ ਇਹਨਾਂ ਨੇ ਸਾਡਾ ਠੱਗੀ ਮਾਰੀ ਆ।
ਘਟਦੇ ਕਿਉਂ ਜਾਂਦੇ ਨੇ? ਕਿਉਂਕਿ ਸੈਂਟਰ ਜਿਹੜੇ ਵੀ ਕਾਨੂੰਨ ਬਣਾਉਂਦਾ ਗਾ, ਉਹ ਹੌਲੀ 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 ਸਾਡੀ ਜਿਹੜੀ ਖੇਤੀ ਦੀ ਆਮਦਨ ਆ ਉਹਨੂੰ ਘਟਾ ਰਿਹਾ।
ਕੋਈ ਡਰਨ ਘਬਰਾਉਣ ਦੀ ਲੋੜ ਨਹੀਂ, ਧਰਨੇ ਦੇ ਵਾਰਾਂ 'ਚ ਬਹਿ ਜਾਓ, ਸਾਰੇ ਪੰਜਾਬ 'ਚ ਗੇੜਾ ਦੇਣਾ, ਠੀਕ ਹੈ ਨਾ ਗੱਲ ਅਸੀਂ ਓਕੇ।
ਉਹਨਾਂ ਦਾ ਮਤਲਬ ਇਹ ਵੀ ਹੌਲੀ ਹੌਲੀ ਇਹ ਜ਼ਮੀਨਾਂ ਨੂੰ ਆਪ ਹੀ ਛੱਡ ਜਾਣ। ਜਿਵੇਂ ਹੁਣ ਸਾਡੀ ਹੁਣ ਵਾਲੀ ਪੀੜ੍ਹੀ ਆ, ਉਹ ਕਹਿੰਦਾ ਯਾਰ ਵਾਹੀ
ਸਾਨੂੰ ਫੋਨ ਨੰਬਰ ਲੈ ਲਓ, ਇੰਨਾ ਹਾਜ਼ਰ ਆ ਜਦੋਂ ਮਰਜ਼ੀ ਮਾਰੋ ਫੋਨ।
ਇਹ ਕੰਮ ਬੁੱਧਵਾਰ ਨੂੰ ਹੀ ਮਿਲਣਾ ਸਾਡੇ ਕੰਮ ਜਿਹੜਾ ਹੋਰ ਚੱਲਦੇ ਆ।
ਕੀ ਰੱਖਿਆ, ਇਹ ਸਾਨੂੰ ਬਾਹਰ ਭੇਜ ਦੇ। ਹਾਲਾਂਕਿ ਪਹਿਲਾਂ ਸਭ ਤੋਂ ਪਹਿਲਾਂ ਵਾਹੀ ਨੂੰ ਇੱਕ ਨੰਬਰ ਤੇ ਵੇਚਦੇ ਹੁੰਦੇ ਸੀਗੇ ਤੇ ਜਿਹੜਾ ਵਪਾਰ ਹੁੰਦਾ ਸੀ ਉਹਨੂੰ ਦੂਜੇ ਨੰਬਰ ਤੇ ਵੇਚਦੇ
ਬੁੱਧਵਾਰ ਨੂੰ ਘਰੋਂ ਹੋ ਕੇ ਆਏ ਆ ਅਸੀਂ ਹੁਣ ਜੀ। ਮੁੰਡੇ ਨੇ ਦੱਸਿਆ, ਕਹਿੰਦਾ ਗਿਆ ਹੋਰ ਵੀ ਤਰਨ ਤਾਰਨ ਤੋਂ ਇੱਕ ਬੀਬੀ ਤੇ ਇੱਕ ਭੈਣ ਆਏ ਸੀ ਵਿਚਾਰੇ,
ਲਾ ਫੋਨ ਬਾਈ।
ਤੇ ਜਿਹੜੀ ਨੌਕਰੀ ਚਾਕਰੀ ਹੁੰਦੀ ਸੀ ਉਹਨੂੰ ਤੀਜੇ ਨੰਬਰ ਤੇ ਵੇਚਦੇ ਸੀ।
ਬਹੁਤ ਮੁੜੇ ਘਰੋਂ ਤੋਂ।
ਹੁਣ ਸਾਡੀ ਵਾਹੀ ਤੀਜੇ ਨੰਬਰ ਤੇ ਵਗ ਗਈ। ਕਿਉਂ ਵਗ ਗਈ? ਕਿਉਂਕਿ ਸੈਂਟਰ ਗੌਰਮੈਂਟ ਦੀਆਂ
ਲੈ ਚੱਲ
ਚੱਕਿਆ
ਨੀਤੀਆਂ ਇਹੋ ਜਿਹੀਆਂ ਉਹਨਾਂ ਨੇ
ਲਾ ਲਾ ਕਰ
ਇਹਨਾਂ ਵਾਲੇ ਫੋਨ ਤੋਂ ਲਾਈ, ਵੀਰ ਦੇ ਲਾ।
ਬਣਾਤੀਆਂ ਵੀ ਹੌਲੀ ਹੌਲੀ ਇਹ ਲੋਕ ਆਪ ਹੀ ਕਹਿ ਦੇਣ ਵੀ ਯਾਰ ਵਾਹਣਾ।
ਆ ਕਰੀ ਕੱਟ ਕੱਟ ਕੱਟ।